ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਤੁਹਾਨੂੰ ਸਾਡੀਆਂ। ਹਾਂਜੀ, ਅੱਜ ਦਿਨ ਹੈਗਾ ਮੰਗਲਵਾਰ ਦਾ ਤੇ ਸ਼ਾਮ ਦੇ ਵੱਜ ਚੁੱਕੇ ਨੇ 6:30 ਤੇ ਇਹ ਵੀਡੀਓ ਥੋੜ੍ਹੀ ਜਿਹੀ ਤੁਹਾਡੇ ਕੋਲ ਲੇਟ ਆਊਗੀ ਕਿਉਂਕਿ ਅੱਜ ਜਿਹੜਾ ਕੱਲ੍ਹ ਨੂੰ ਬਲੌਗ ਆਉਣਾ ਉਹ ਆਪਣੇ ਕੋਲ ਪਹਿਲਾਂ ਹੀ ਤਿਆਰ ਹੈ ਤੇ ਪਰਸੋਂ ਨੂੰ ਆਊਗੀ ਤੁਹਾਡੇ ਕੋਲ ਵੀਡੀਓ ਇਹ। ਤੇ ਅੱਜ ਆਪਾਂ ਗਏ ਸੀਗੇ ਮਾਛੀਵਾੜਾ ਸਾਹਿਬ, ਕਿਉਂਕਿ ਥੋੜ੍ਹੇ ਜਿਹੇ ਕੰਮ ਸੀਗੇ ਬਾਜ਼ਾਰ ਕਰਨ ਵਾਲੇ, ਉਹ ਕਰਕੇ ਆਂਦੇ ਨੇ। ਅੱਜ ਮੈਂ ਤੇ ਜਸਕਰਨ ਦੋਨੇ ਜਾਣੇ ਗਏ ਸੀਗੇ ਤੇ ਕੁਛ ਉੱਥੋਂ ਪਨੀਰੀ ਲੈ ਕੇ ਆਂਦੀ ਆਪਾਂ ਨੇ, ਬੂਟੇ ਲਾਉਣੇ ਨੇ, ਮਤਲਬ ਸਬਜ਼ੀ ਦੇ, ਉਹ ਲਿਆਂਦੇ ਨੇ ਤੇ ਉਹ ਬੀਜਣ ਜਾਣਾ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਲਿਆਂਦੇ ਨੇ ਆਪਾਂ ਨੇ। ਕੁਛ ਤਾਂ ਵੇਲਾਂ ਆਪਾਂ ਨੇ ਘਰੇ ਲਾਤੀਆਂ ਹਨਾ, ਉਹ ਤਾਂ ਹੋ ਜਾਣਗੀਆਂ ਚਲੋ ਸਬਜ਼ੀ ਹਨਾ। ਤੇ ਇਹ ਆਪਾਂ ਨੇ ਲਿਆਂਦੇ ਨੇ ਟਮਾਟਰਾਂ ਦੀ ਪਨੀਰੀ, ਇੱਕ ਇਹ ਟਮਾਟਰ ਲਿਆਂਦੇ ਆ, ਇਹ ਲਾਉਣੇ ਆ। ਤੇ ਇਹ ਹੈਗੀ ਆ ਸ਼ਿਮਲਾ ਮਿਰਚ ਦੀ ਪਨੀਰੀ ਤੇ ਇਹ ਹੈਗੀ ਆ ਬੈਂਗਣੀ। ਮੈਨੂੰ ਨਾ ਬੈਂਗਣੀ ਦੀ ਸਬਜ਼ੀ ਵਧੀਆ ਲੱਗਦੀ ਆ ਗੋਲ ਬਤਾਊਆਂ ਨਾਲੋਂ। ਦੇਖਦੇ ਆ, ਉਹਨਾਂ ਨੇ ਕਿਹਾ ਤਾਂ ਹੈਗਾ ਵੀ ਬੈਂਗਣੀ ਦੀ ਆ, ਜੇ ਨਿਕਲਿਆ ਵੀ ਬੈਂਗਣੀ। ਕਈ ਵਾਰ ਨਾ ਗੋਲ ਬਤਾਊ ਨਿਕਲੇ ਆਉਂਦੇ ਨੇ, ਲੱਗਿਆਂ ਤੋਂ ਬਾਅਦ ਪਤਾ ਲੱਗਦਾ। ਚਲੋ ਜੀ, ਆਪਾਂ ਇਹਨਾਂ ਨੂੰ ਬੀਜ ਦਿੰਦੇ ਹਾਂ, ਫਿਰ ਜਦੋਂ ਲੱਗੇ ਫਿਰ ਤੁਹਾਨੂੰ ਦਿਖਾਵਾਂਗੇ, ਜਦੋਂ ਲੱਗਣਗੇ। ਹਲੇ ਪਹਿਲਾਂ ਬੀਜ ਦਈਏ। ਤੇ ਹੁਣ ਸ਼ਾਮ ਦਾ ਟਾਈਮ ਹੋਇਆ ਹੋਇਆ, ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਆ ਤੇ ਮੌਸਮ ਬਹੁਤ ਸੋਹਣਾ ਹੋਇਆ ਹੋਇਆ। ਮੈਂ ਕਿਹਾ ਚਲੋ ਹੁਣ ਆਪਾਂ ਨੇ ਕੰਮ ਕਾਰ ਮੈਂ ਫਟਾਫਟ ਨਿਬੇੜ ਲਏ, ਧਾਰਾਂ ਵਗੈਰਾ ਦਾ ਪਾਣੀ ਵੀ ਪਿਲਾਤਾ ਅੱਜ ਤਾਂ ਸਾਜਰੇ। ਮੈਂ ਵੀ ਫਿਰ ਮੈਂ ਇਹ ਬੂਟੇ ਲਾਉਣੇ ਨੇ ਕਿਉਂਕਿ ਬੂਟੇ ਲਾਉਂਦੇ ਨੂੰ ਕਾਫੀ ਟਾਈਮ ਲੱਗ ਜਾਣਾ, ਮੈਂ ਇਕੱਲੀ ਨੇ ਲਾਉਣੇ ਨੇ ਨਾ। ਜਸਕਰਨ ਪਤਾ ਨਹੀਂ ਮਾਛੀਵਾੜੇ ਜਾਣ ਕਰਕੇ ਥੱਕ ਗਿਆ। ਉਹ ਸਕੂਲੋਂ ਤਾਂ ਸਾਜਰੇ ਆ ਗਿਆ ਸੀਗਾ, ਜੇ ਇਹਨੂੰ ਹਾਫ ਡੇ ਹੋ ਗਿਆ ਸੀਗਾ, ਪਰ ਉੱਥੇ ਤੁਰਨ ਕਰਕੇ ਥੱਕ ਗਿਆ, ਉਹਨੂੰ ਨੀਂਦ ਆ ਗਈ, ਹੁਣ ਸੁੱਤਾ ਪਿਆ ਉਹ। ਪਹਿਲਾਂ ਤਾਂ ਕਹਿੰਦਾ ਮੰਮੀ ਮੈਂ ਜਾਊਂਗਾ ਤੇਰੇ ਨਾਲ ਲਵਾਉਂਗਾ, ਪਰ ਹੁਣ ਸੌਂ ਗਿਆ। ਮੈਂ ਕਿਹਾ ਚੱਲ ਤੂੰ ਸੌਂ ਜਾ। ਤੇ ਚਲੋ ਜੀ, ਆਪਾਂ ਲਾ ਲੈਂਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਆਲੇ ਦੁਆਲੇ ਦਾ ਮਾਹੌਲ, ਕਿੰਨੀ ਸੋਹਣੀ ਠੰਡੀ ਹਵਾ ਚੱਲਦੀ ਹੈ। ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਬੈਕ ਕੈਮਰੇ ਨਾਲ ਦਿਖਾਉਂਦੀ ਮੈਂ ਤੁਹਾਨੂੰ।
ਦੇਖੋ ਜੀ, ਮੌਸਮ ਇੱਦਾਂ ਦਾ ਹੋਇਆ ਹੈ। ਹਾਲੇ ਆਪਣੇ ਆਲੇ ਦੁਆਲੇ ਥੋੜ੍ਹੇ ਥੋੜ੍ਹੇ ਕਣਕ ਵੱਢੀ ਗਈ ਆ, ਇੰਨੇ ਲੋਕ ਨਹੀਂ ਲੱਗੇ ਹੈਗੇ ਵੱਢਣ ਕਣਕਾਂ। ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਬਾਬਾ ਜੀ ਵੀ ਲੱਗ ਚੁੱਕੇ ਆ, ਘੜਿਆਲ ਵੱਜ ਗਈ, ਗੁਰਦੁਆਰਾ ਸਾਹਿਬ ਪਾਠ ਹੋਊਗਾ। ਵੈਸੇ ਦੁਪਹਿਰ ਨਾਲ ਹਵਾ ਹੁਣ ਖੜ੍ਹ ਗਈ, ਪਹਿਲਾਂ ਬਹੁਤ ਜ਼ਿਆਦਾ ਚੱਲਦੀ ਸੀ ਠੰਡੀ ਠੰਡੀ ਹਵਾ, ਤੇ ਹੁਣ ਤਾਂ ਥੋੜ੍ਹੀ ਉਹ ਆ। ਆਪਾਂ ਚੱਲਦੇ ਹਾਂ ਥੱਲੇ ਨੂੰ। ਦੇਖੋ ਜੀ, ਆਪਣੇ ਅੰਗੂਰ ਲੱਗ ਗਏ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਗੁੱਛੇ ਬਣ ਗਏ ਅੰਗੂਰਾਂ ਦੇ ਬਹੁਤ ਸੋਹਣੇ, ਤੇ ਆਹ ਹਾਲੇ ਬਣੇ ਨੀਗੇ, ਕਾਫੀ ਰਹਿੰਦੇ ਨੇ ਹਾਲੇ ਬਣਨ ਤੋਂ, ਕਾਫੀ ਬਣ ਵੀ ਗਏ। ਬਹੁਤ ਵਧੀਆ ਅੰਗੂਰ ਲੱਗਦੇ ਨੇ ਮਿੱਠੇ ਮਿੱਠੇ। ਐਤਕੀ ਇਹ ਤੀਏ ਸਾਲ ਲੱਗੇ ਨੇ, 2 ਸਾਲ ਪਹਿਲਾਂ ਤੋੜ ਕੇ ਖਾ ਲਏ ਤੇ ਇਸ ਵਾਰ ਤੀਆ ਸਾਲ ਇਹਦਾ। ਤੇ ਆਹ ਡੇਕਾਂ ਬੰਨੀਆਂ ਹੋਈਆਂ ਨੇ ਆਪਣੇ ਚੰਨੂ ਮੁੰਨੂ, ਚੁੰਨੂ ਮੁੰਨੂ ਦੀਆਂ ਆਪਣਿਆਂ ਦੀਆਂ, ਉਹ ਰੱਜ ਕੇ ਅੱਜ ਦੇ ਪਾਪੇ ਨੇ ਇੰਨੀਆਂ ਖੁੱਲ੍ਹੀਆਂ ਛੱਡੀਆਂ, ਡੇਕਾਂ ਹੀ ਚਾਰੀ ਗਿਆ ਤੇ ਉਹ ਰੱਜੇ ਬੈਠੇ ਨੇ। ਫਿਰ ਮੈਂ ਉਹਨਾਂ ਨੂੰ ਹੁਣ ਅੰਦਰ ਬੰਦ ਕਰਿਆ ਹੋਇਆ, ਫਿਰ ਠਹਿਰ ਕੇ ਖੋਲ੍ਹਦੇ ਹਾਂ। ਤੇ ਗੋਹਾ ਵਗੈਰਾ ਚੱਕ ਕੇ, ਝਾੜੂ ਲਗਾ ਕੇ ਪਾਣੀ ਪਿਲਾਤਾ। ਇਹ ਵੀ ਵਿਹਲੀਆਂ ਨੇ ਹੁਣ ਮੈਸਾਂ ਵੀ, ਤੇ ਹੁਣ ਆਪਦਾ ਬੈਠ ਕੇ ਆਰਾਮ ਕਰਨਗੀਆਂ। ਇੱਧਰ ਬੈਠੀ ਆਪਣੀ ਵੀਰੋ। ਦੇਖੋ ਅੰਦਰ ਬੋਲਦੀਆਂ ਨੇ, ਪਤਾ ਢਿੱਡ ਭਰੇ ਪਏ ਨੇ ਇਹਨਾਂ ਦੇ ਐਨ। ਇੰਨੇ ਆਪਣੇ ਖੁਰਪੀ ਲਈ ਚੱਕ। ਜਿੰਨੀ ਕੁ ਆਪਣੇ ਕੋਲ ਇੰਨੀ ਕੁ ਜਗ੍ਹਾ, ਇਹ ਇੰਨੀ ਕੁ ਚ ਲਾ ਦਿੰਦੇ ਹਾਂ ਜਿੰਨੇ ਕੁ ਬੂਟੇ ਲੱਗੇ। ਬਾਕੀ ਆਪਾਂ ਲਾਵਾਂਗੇ ਜੀ ਲਸਣ ਪੱਟ ਕੇ, ਲਸਣ ਵਾਲੀ ਜਗ੍ਹਾ ਵਾਧੂ ਆ। ਤੇ ਇੱਧਰਲੇ ਪਾਸੇ ਆਪਾਂ ਨੇ ਉੱਧਰ ਭਿੰਡੀਆਂ ਬੀਜੀਆਂ ਸੀ ਨਾ, ਉਹਦੇ ਨਾਲ ਹੀ ਆਪਾਂ ਲਾਉਂਦੇ ਹਾਂ। ਦੇਖਦੇ ਹਾਂ ਕਿਹੜੇ ਬੂਟੇ ਲਾਉਂਦੇ ਹਾਂ। ਵੱਟਾਂ ਤੇ ਨਹੀਂ ਲਾਉਂਦੇ ਹੈਗੇ, ਆਹੀ ਲਾਵਾਂਗੇ, ਇੱਦਾਂ ਹੀ ਟੋਏ ਪੱਟ ਕੇ ਲਾ ਦਿੰਦੇ ਹਾਂ। ਇਹ ਹੈਗੇ ਟਮਾਟਰਾਂ ਦੇ। ਆਪਾਂ ਬੈਂਗਣੀ ਨਾ ਲਾ ਦਈਏ, ਬੈਂਗਣੀ ਦੇ ਬੂਟੇ ਲਾ ਦਿੰਦੇ ਹਾਂ। ਬੈਂਗਣੀ ਦੇ ਬੂਟਿਆਂ ਦਾ ਫਲਾਰ ਵੀ ਬਹੁਤ ਹੋ ਜਾਂਦਾ। ਭਾਈ ਨੇ ਮਿੱਟੀ ਦੇ ਵਿੱਚ ਐਨ ਉਹ ਕਰਿਆ। ਮੈਂ ਉਹਨੂੰ ਕਿਹਾ ਸੀ ਘੱਟ ਦੇ ਦੇ, ਕਹਿੰਦਾ ਨਹੀਂ, 20 ਰੁਪਏ ਦੀਆਂ ਗੁੱਟੀਆਂ ਬਣੀਆਂ ਹੋਈਆਂ ਨੇ, 10 ਕੁ ਬੂਟੇ ਹੋਣਗੇ, ਪਰ ਲੱਗਦਾ ਨਹੀਂ ਇਹ 10 ਹੋਣਗੇ, ਵੱਧੇ ਲੱਗਦੇ ਮੈਨੂੰ ਤਾਂ। ਚਲੋ, ਕਿਉਂਕਿ ਫਿਰ ਬਹੁਤ ਜ਼ਿਆਦਾ ਹੋ ਜਾਂਦੇ ਨੇ, ਇੰਨੀ ਕਿਹੜਾ ਖਾ ਹੁੰਦੀ ਹੈ। ਬਸ ਇੰਨਾ ਕੁ ਚਲੋ ਆਪਣੇ ਘਰ ਦੀ ਸਬਜ਼ੀ ਹੋ ਜਾਂਦੀ ਹੈ ਵੀ ਸਪਰੇਹਾਂ ਤੋਂ ਬਗੈਰ, ਤਾਂ ਬੀਜ ਲੈਂਦੇ ਹੁੰਦੇ ਆ। ਪਰ ਗੁੱਟੀ ਛੋਟੀ ਮਿਲਦੀ ਨਹੀਂ, ਬੜੀ ਉਹ ਦਿੰਦੇ ਨੇ। ਚਲੋ ਲਾ ਦਿੰਦੇ ਹਾਂ, ਦੇਖੀ ਜਾਊ ਜਿੰਨੇ ਕੁ ਹੁੰਦੇ ਆ।
ਮਿੱਟੀ ਤਾਂ ਵਧੀਆ, ਉਹ ਜਗ੍ਹਾ ਤਾਂ ਵਧੀਆ, ਪੋਲੀ ਪੋਲੀ। ਇੱਕ ਆਹ ਬੜਾ ਬੂਟਾ ਲਾ ਦਿੰਦੇ, ਇੱਕ ਛੋਟਾ ਲਾ ਦਿੰਦੇ। ਇਹ ਥੋੜਾ ਹੁਣ ਵੈਸੇ ਹੋਰ ਤਾਂ ਸਾਰੇ ਹੀ ਲਾਉਣੇ ਨੇ। ਫਾਸਲੇ ਤੇ ਲਾ ਫਿਰ ਫੈਲਣਾ ਵੀ ਨਹੀਂ ਨਾ। ਕੇਰਾਂ ਨਾ ਅਸੀਂ ਬੈਂਗਣੀ ਲਿਆ ਕੇ ਲਾਈ ਤੇ ਉਹ ਬਾਅਦ ਚ ਨਿਕਲਿਆ ਚਿੱਟੇ ਬਤਾਊਂ। ਨਾ ਉਹ ਖਾ ਹੋਣ ਨਾ ਵਾਸਤਾ, ਫਿਰ ਬਾਅਦ ਚ ਪੱਟੇ ਨਹੀਂ ਅਸੀਂ। ਪਰ ਇਹ ਤਾਂ ਭਾਈ ਨੇ ਕਹਿ ਕੇ ਦਿੱਤੇ ਨੇ, ਕਹਿੰਦਾ ਬਹੁਤ ਵਧੀਆ ਹੋਣਗੇ। ਟਮਾਟਰਾਂ ਦੀ ਪਨੀਰੀ ਵੀ ਉਹਨੇ ਕਹਿ ਕੇ ਦਿੱਤੀ। ਸ਼ਿਮਲਾ ਮਿਰਚ ਵੀ, ਸ਼ਿਮਲਾ ਮਿਰਚ ਪਿਛਲੀ ਵਾਰ ਜਿਹੜੀ ਲਾਈ ਸੀਗੀ ਛੋਟੀ ਛੋਟੀ ਉਹ ਹੋਈ ਹੈ। ਇੱਥੇ ਟਮਾਟਰਾਂ ਦੀ ਪਨੀਰੀ ਲਾਤੇ, ਤਿੰਨ ਉਹ ਬੂਟੇ ਤੇ ਲਾਤੇ, ਤਿੰਨ ਚਾਰ ਬੂਟੇ ਲਾਤੇ, ਪੰਜਵਾਂ ਬੂਟਾ ਲਾ ਰਹੀ ਹਾਂ। ਮੈਂ ਨਾ ਦੋ ਦੋ ਤਿੰਨ ਤਿੰਨ ਬੂਟੇ ਇਕੱਠੇ ਕਰਕੇ ਲਾਤੇ, ਜਿਹੜੇ ਮਤਲਬ ਬਰੀਕ ਜਿਹੇ ਹੁੰਦੇ ਨੇ ਨਾ, ਵਿੱਚੇ ਇਕੱਠੇ ਕਰ ਕਰ ਲਾਤੇ ਬੜੇ ਬੂਟਿਆਂ ਦੇ ਨਾਲ। ਕਈ ਬੂਟੇ ਬੜੇ ਨੇ, ਕਈ ਛੋਟੇ ਨੇ, ਵਿੱਚ ਜੋਟੇ ਜਿਹੇ ਬਣਾ ਦੇਣੇ ਨਾ ਤਾਂ ਜਗ੍ਹਾ ਘੱਟ ਚ ਲੱਗ ਜਾਣਗੇ, ਤਾਂ ਕਰਕੇ ਖਲਾਰ ਤਾਂ ਇਹਨਾਂ ਦਾ ਕਾਫੀ ਹੋ ਜਾਂਦਾ।
ਲਓ ਜੀ, ਆਪਣੇ ਬੂਟੇ ਇਹ ਲੱਗ ਗਏ। ਇਹਨਾਂ ਨੂੰ ਬਾਅਦ ਚ ਲਿਆ ਕੇ ਪਾਉਂਦੇ ਆ ਪਾਣੀ। ਰਹਿ ਗਈ ਹੁਣ ਆਪਣੀ ਆਹ ਪਨੀਰੀ ਮਿਰਚਾਂ ਦੀ। ਲਓ ਜੀ, ਹੁਣ ਆਹ ਪਨੀਰੀ ਰਹਿ ਗਈ ਆਪਣੀ ਮਿਰਚਾਂ ਦੀ। ਇਹਨਾਂ ਨੂੰ ਵੀ ਲਾਉਂਦੇ ਆ ਜੀ ਕਿਤੇ। ਲਓ ਜੀ, ਪਾਣੀ ਆਪਾਂ ਭਰ ਲਿਆਂਦਾ, ਬਾਲਟੀ ਭਰ ਲਿਆਂਦੀ। ਬਸ। ਵੈਸੇ ਤਾਂ ਧਰਤੀ ਗਿੱਲੀ ਹੋਆ, ਪਾਣੀ ਦਿੱਤਾ ਹੋਇਆ ਖੇਤ ਨੂੰ, ਫਿਰ ਵੀ ਲਾਉਣ ਤੋਂ ਬਾਅਦ ਇੱਕ ਵਾਰ ਪਾਣੀ ਪਾਉਣਾ। ਲੋਕ ਘਰਾਂ ਨੂੰ ਮੁੜਨ ਲੱਗ ਗਏ, ਛੁੱਟੀ ਹੋ ਗਈ ਫੈਕਟਰੀ। ਆਪਣੇ ਨੇੜੇ ਹੀ ਇੱਥੇ ਫੈਕਟਰੀ ਹੈ ਕੋਲੇ, ਥੋੜ੍ਹੀ ਦੂਰ ਘਰ ਤੋਂ, ਉੱਥੇ ਛੁੱਟੀ ਹੋਈ ਹੈ। ਤੇ ਇਹ ਪਾਣੀ ਪਾਉਣਾ ਆਪਾਂ ਨੇ ਉਹ ਬੇਲਾਂ ਨੂੰ ਪਾਉਣਾ ਪਾਣੀ।
ਪਾਥੀਆਂ ਵੀ ਲਾਉਣੀਆਂ ਨੇ ਆਪਾਂ ਨੇ ਇੱਕ ਦਿਨ ਅੰਦਰ। ਬਸ ਚੱਕੇ ਦੇਣੀਆਂ ਨੇ ਹੁਣ ਤਾਂ, ਸੁੱਕ ਗਈਆਂ। ਆਹ ਭੁੰਡੀ ਜੀ ਕੱਲ ਸਵਾਹ ਪਾ ਕੇ ਗਈ ਸੀ ਮੈਂ, ਇਹ ਨਹੀਂ ਜਾਂਦੀ ਹੈਗੀ। ਮੇਰਾ ਪਾਣੀ ਘਟ ਗਿਆ, ਹੋਰ ਲੈ ਕੇ ਆਈ ਬਾਲਟੀ ਭਰ ਕੇ। ਹੁਣ ਮੈਂ ਛੋਟੀ ਬਾਲਟੀ ਭਰ ਕੇ ਲੈ ਕੇ ਆਈ। ਜਸਕਰਨ ਹਾਕਾ ਮਾਰ। ਹਾਂ ਪਾਪਾ ਹਾਕਾ ਮਾਰ ਜਸਕਰਨ। ਹੁਣ ਮੇਰੇ ਕੋਲ ਸਵਾਹ ਹੈ ਨਹੀਂ ਉੱਪਰ, ਨਹੀਂ ਪੱਤਿਆਂ ਜਿਹੇ ਤੇ ਪਾ ਦਿੰਦੇ, ਫਿਰ ਭੁੰਡੀ ਨਹੀਂ ਖਾਂਦੀ ਹੈਗੀ। ਆ ਦੇਖੋ, ਤਾਂ ਹੀ ਪੱਤੇ ਸੋਹਣੇ ਹੋ ਗਏ ਇਹਨਾਂ ਤੇ, ਸਵਾਹ ਪਾ ਪੈ ਗਈ ਇਹਨਾਂ ਨੂੰ, ਪੱਤੇ ਖਾ ਗਈ ਭੁੰਡੀ ਨੇ। ਸਵਾਹ ਲਿਆ ਕੇ ਪਾਉਂਗੀ ਫਿਰ ਹਟ ਜੂ। ਲਓ ਜੀ, ਆ ਹੈਗਾ ਨੈਕਸਟ ਡੇ। ਕੱਲ ਆਪਾਂ ਨੇ ਬੀਜੇ ਸੀਗੇ ਉਹ ਬਤਾਊਂ ਤੇ ਟਮਾਟਰ, ਉਧਰ ਲਾਏ ਸੀਗੇ ਬੂਟੇ।
ਹਾਂ, ਕਿੱਥੇ ਨੇ ਉਹ?
ਆਪਣੀ ਰਹਿ ਗਈ ਸੀਗੀ ਸ਼ਿਮਲਾ ਮਿਰਚ ਦੀ ਪਨੀਰੀ।
ਕਿੱਧਰ
ਆਪਾਂ ਨੇ ਇੰਨੀ ਕੁ ਪਾਲਕ ਪਰੇ ਨੂੰ ਪੱਟ ਕੇ ਰੱਖਤੀ ਤੇ
ਉਹ ਕਿੱਥੇ ਨੇ ਮੰਮਾ ਬੂਟੀਆਂ?
ਇੱਥੇ ਲਾ ਦਿੰਨੇ ਆ। ਇਹ ਪਾਲਕ ਮੈਂ ਤਾਂ ਨਹੀਂ ਪੱਟੀ ਹੈਗੀ, ਉਹ ਬੱਕਰੀਆਂ ਬਹੁਤ ਸੋਹਣੀਆਂ ਖਾਂਦੀਆਂ ਨੇ ਇਹਦੇ ਪੱਤੇ ਤੇ ਉਹ ਖਾ ਲੈਂਦੀਆਂ ਨੇ।
ਬੂਟੇ ਬੂਟੀਆਂ
ਉਹ ਬੂਟੇ ਪਰੇ ਲਾਏ ਹੋਏ ਨੇ।
ਉਹ ਨਹੀਂ ਬੂਟੇ।
ਕਿਹੜੇ?
ਉਹ ਪੀਜੀ
ਆਹ ਪਨੀਰੀ ਦੇ ਆਹ ਦੇ, ਆਹ ਦੇਖੋ ਜੀ, ਰਾਤ ਮੈਂ ਨਾ ਰੱਖ ਤੇ ਉੱਥੇ ਗੋਬਰ ਗੈਸ ਦੀ ਕੰਧ ਤੇ, ਮੈਂ ਕਿਹਾ ਚੱਲ ਸਵੇਰੇ ਲਾਉਂਗੀ, ਤੇ ਬੱਕਰੀਆਂ ਨੇ ਰਾਤੋਂ ਰਾਤ ਆ ਖਾ ਲਏ।
ਲਿਆ ਫਿਰ।
ਇੰਨਾ ਸ਼ੁਕਰ ਮੇਰੇ ਧਿਆਨ ਚ ਆ ਗਏ ਵੀ ਥੱਲੇ ਰਹਿ ਗਏ ਬੂਟੇ, ਤਾਂ ਬਚ ਗਏ, ਨਹੀਂ ਇਹ ਵੀ ਖਾ ਲੈਣੇ ਤੇ ਟੂਸੇ ਤਾਂ ਖਾ ਗਈਆਂ।
ਉੱਤੇ ਪਿਆ ਸੀ, ਉੱਤੋਂ ਖਾ ਲੈਂਦਾ ਹੁੰਦਾ।
ਤੇ ਥੱਲੋਂ ਲੈ ਕੇ ਗਈਆਂ ਚੱਕ ਕੇ, ਉੱਪਰ ਤਾਂ ਮੈਂ ਬਾਅਦ ਚ ਰੱਖਿਆ ਜਾ ਕੇ।
ਉਹ ਜਾਂ ਚਿੱਟੇ ਫਲਾਫੇ ਪਿਆ ਸੀ ਉੱਤੇ, ਉਹ ਡੱਬੇ ਪਾਇਆ ਪਿਆ ਸੀ।
ਹਾਂ, ਆ ਇੰਨਾ ਟੋਆ ਨਾ ਪਾਣੀ ਵੀ ਪਾਉਣਾ, ਬਸ ਥੋੜੀ ਥੋੜੀ ਮਿੱਟੀ ਪਾ ਦੇ ਤੂੰ। ਐਵੇਂ ਟੋਆ ਜਿਹਾ ਰੱਖ ਕੇ ਨਾ ਇਹਨੂੰ ਦੱਬ ਦੇ। ਲੈ ਫੜ ਲਾ, ਮੈਂ ਆਹ ਪੱਟਦਾ ਟੋਏ।
ਹੋ ਗਈ ਬਸ, ਓਕੇ।
ਮਿੱਟੀ ਨਾ ਪਾ, ਇੱਕ ਉਹ ਪਰੇ ਲਾਇਆ ਏਦਾਂ। ਹੁਣ ਹਾਂ, ਹੁਣ ਆ ਦੇ ਇੱਧਰ ਤੇਰੇ ਮਗਰ ਆਹ ਦੇ ਟੋਆ ਪੱਟਿਆ ਹੋਇਆ।
ਉੱਥੇ ਪਾਇਆ ਹੋਇਆ ਉਹ ਵੱਟਿਆ ਅੱਛਾ।
ਦੇਖੋ ਹੁਣ ਹੋ ਗਏ ਜੇ। ਵੈਸੇ ਤਾਂ ਜੜ੍ਹਾਂ ਤਾਂ ਨਾਲੇ ਹੀ ਨੇ, ਪੱਤੇ ਪੱਤੇ ਖਾ ਗਈਆਂ। ਬਾਹਲੀਆਂ ਮਿਰਚਾਂ ਖਾਂਦੀਆਂ ਨੇ ਛੇਲੀਆਂ ਜੀਆਂ। ਹੋਰ ਕੀ,
ਆ ਗਏ ਸੀ ਮੇਰੇ ਬੱਚੇ ਭੱਜਿਆ ਸੀ।
ਹੁਣ ਤਾਂ ਬੰਨ ਕੇ ਰੱਖਣੇ ਪੈਣੇ ਨੇ। ਹੁਣ ਅਸੀਂ ਤਾਂ ਨਹੀਂ ਬੰਨ੍ਹਦੇ ਹੈਗੇ, ਹਾਲੇ ਛੋਟੇ ਨੇ, ਫਾਹਾ ਜਿਹਾ ਲੈ ਲੈਂਦੇ ਨੇ।
ਹੋਰ ਲੱਗ ਦੇ ਦੇ।
ਮੈਂ ਚੱਲ ਹੋ ਜਾਣ ਕੁਛ, ਪਰ ਇਹਦਾ ਨੁਕਸਾਨ ਹੀ ਬਹੁਤ ਕਰਨ ਲੱਗ ਗਏ। ਕੋਈ ਚੀਜ਼ ਨਹੀਂ ਛੱਡਦੇ ਹੈਗੇ। ਕੌੜਾ ਕੌੜਾ ਕੂੜਾ ਸਾਰਾ ਕੁਛ ਖਾਈ ਜਾਂਦੇ ਨੇ, ਕੌੜਾ ਪੱਤਾ ਵੀ ਨਹੀਂ ਛੱਡਦੇ ਕੋਈ। ਪਤਾ ਨਹੀਂ
ਫਿਰ ਉਹਨਾਂ ਨੇ ਕਿਹਾ, ਉਹਨਾਂ ਨੂੰ ਕੀ ਪਤਾ ਕੌੜਾ ਕੂੜਾ ਪੱਤਾ।
ਲਸਣ ਵੀ ਖਾ ਜਾਂਦੇ ਨੇ ਇਹੋ ਜਿਹੇ ਨੇ। ਆ ਘੁਮਾ ਇੱਧਰ ਨੂੰ, ਆ ਮੈਂ ਉੱਧਰ ਨੂੰ ਜਾਣਾ। ਤੂੰ ਐਂ ਕਰ, ਜਿਹੜੇ ਲੱਗ ਗਏ ਨੇ ਇਹਨਾਂ ਨੂੰ ਪਾਣੀ ਪਾ ਦੇ। ਮਿੱਟੀ ਨਾਲ ਦੱਬਤੀਆਂ ਜੜ੍ਹਾਂ ਸਾਰੀਆਂ।
ਹਾਂ, ਪਾਣੀ ਆਹ ਤਾਂ ਬੱਚੇ ਬੱਚੇ ਇਹਦੇ।
ਹਾਂ, ਇਹ ਕੱਢਦੇ ਆ, ਇਹਦੇ ਨਾਲ ਪਾ ਦੇ ਪਾਣੀ, ਸਾਰੇ ਬੂਟਿਆਂ ਨੂੰ ਪਾ ਦੇ। ਅੱਜ ਵੀ ਹਨੇਰਾ ਹੀ ਹੋ ਗਿਆ ਮੈਨੂੰ।
ਉਹਨਾਂ ਨੇ ਵੀ ਪਾਉਣਾ ਹੈਂ?
ਸਾਰਿਆਂ ਨੂੰ ਪਾਉਂਦੇ ਆ।
ਕਿਹਨੂੰ ਕਿਹਨੂੰ ਪਾਉਣਾ ਦੱਸ।
ਇਹ ਪਨੀਰੀ ਆਪਾਂ ਨੇ ਇੱਥੇ ਲਾਤੀ।
ਉਹ ਕਿਹੜਾ ਉਧਰ ਬੀਜਣਾ ਮੰਮਾ, ਕਿਹੜੇ ਭਿੰਡੀਆਂ ਬੀਜਣਾ ਉਹਨਾਂ ਨੇ ਵੀ ਪਾਉਣਾ।
ਹਾਂ, ਆ ਕੁਛ ਰਹਿ ਗਏ ਬੂਟੇ ਹੁਣ ਕੁਛ।
ਹੋਰ ਲਾ ਦੇ ਇੱਥੇ ਇੱਧਰ ਨਾ।
ਆ ਪਾਲਕ ਚੱਕਣੀ ਸੀਗੀ, ਦੇਖਾਂ ਜੇ ਚੱਕ ਹੁੰਦੀ ਆ। ਇਹਦੀ ਜੜ੍ਹਾਂ ਬਹੁਤ, ਮੈਂ ਤਾਂ ਇੰਨੀ ਕੁ ਪੱਟ ਲਈ, ਜੜ੍ਹਾਂ ਬਹੁਤ ਲੱਗੀਆਂ ਇਹਨਾਂ ਥੱਲੇ ਇਹਦੀਆਂ।
ਨੀਚੇ ਬਹੁਤ ਪਾਣੀ ਹੈ, ਕੀ ਚੱਕਰ
ਹੈਂ, ਹਲੇ ਪੀਣੀ ਹੈ, ਪੀਣਗੇ ਪਾਣੀ ਤਾਂ।
ਪਾ ਦੇ ਫਿਰ, ਕਿੱਥੇ ਟਾਈਮ ਲੱਗਣਾ ਅੱਜ ਕਿੰਨਾ ਆ ਲੈ ਆ ਵੇਖ ਲੈ। ਹਾਂ ਮੰਮਾ,
ਇਹ ਤਾਂ ਹੁਣ ਬੰਨ ਕੇ ਰੱਖਣੇ ਪੈਣੇ ਨੇ।
ਖੜਦੇ ਕਿੱਥੇ ਆ ਵੀ
ਹੁਣ ਦੇਖੀ ਵਿੱਚ ਮੈਂ ਦਿਖਦੀ ਨਹੀਂ ਆ ਪਾਲਕ ਦੀ।
ਐ ਲੱਗਦਾ ਰਾਤ ਦੇ 5 ਵਜੇ ਹੁੰਦੇ ਆ। ਨਹੀਂ, ਰਾਤ ਦੇ ਨਹੀਂ, ਸਵੇਰ ਦੇ 5 ਵਜੇ ਹੁੰਦੇ ਆ।
ਰਾਤ
ਹੈਂ?
ਅੱਛਾ, 5 ਕਿੱਥੇ ਵੱਜੇ ਹੋਏ ਨੇ?
ਹਾਂ,
6:30 ਤੋਂ ਉੱਤੇ ਟਾਈਮ ਹੋ ਗਿਆ, ਹਨੇਰਾ ਹੀ ਹੋ ਗਿਆ ਅੱਜ ਵੀ।
ਕੱਲ ਕਿੰਨੇ ਵਜੇ ਲੱਗੀ ਸੀ?
ਕੱਲ੍ਹ ਵੀ 10 ਵਜੇ ਲਾ ਕੇ ਗਈ ਸੀ।
ਮੈਂ ਮਿੰਟ 'ਚ ਹੀ ਪਾਣੀ ਪੀ ਰਿਹਾ ਲੈ। ਹੈਂ, ਮੈਂ ਫੁੱਲ ਭਰ ਦੇਣਾ, ਮੈਂ ਕਿੱਥੇ ਕਰਦਾ ਪੀਣ ਦੇ ਕਿੰਨਾ ਪੀਣ ਦੇ।
ਇਹ ਜੜ੍ਹਾਂ ਹੀ ਬਹੁਤ ਕੌੜੀਆਂ ਨੇ ਪਾਲਕ ਦੀਆਂ। ਐ ਛੱਡ ਦੇਣੀ ਐ,
ਓਏ ਪਰੇ ਹੋ ਜਾ।
ਪਾਣੀ ਚੱਲਦੀ ਪਈ ਐ।
ਚੱਕ।
ਏ
ਕੀ ਹੋ ਗਿਆ?
ਪੱਟ ਨਹੀਂ ਹੁੰਦੀ ਹੈਗੀ, ਜੜ੍ਹਾਂ ਬਹੁਤ ਲੱਗੀਆਂ ਨੇ ਇਹਦੇ। ਚਲੋ ਤਾਂ ਅਰੇ ਢਿੱਡ ਭਰਿਆ ਪਿਆ, ਫੇਰ ਵੀ ਨਹੀਂ ਹਟਦੀ ਹੈਗੀ ਬੇਸਬਰੇ ਜੇ।
ਚੱਕ ਮੰਮੀ।
ਇਹ ਨਹੀਂ ਰੱਜਦੇ ਹੈਗੇ। ਆ ਢਿੱਡ ਤਾਂ ਤੇਰੇ ਇੰਨਾ ਭਰਿਆ ਪਿਆ।
ਕਿੰਨਾ ਮਰਜ਼ੀ
ਚਲੋ ਇੱਧਰ, ਚਲੋ ਚਲੋ ਚਲੋ।
ਹੈ।
ਮਿਰਚਾਂ ਮੁਰਚਾਂ ਸਾਰਾ ਕੁਝ ਖਾਈ ਜਾਂਦੇ ਨੇ। ਆਹ ਮਿਰਚਾਂ ਵੀ ਨੀ ਛੱਡਦੇ ਹੈਗੇ।
ਲੈ ਫੇਰ ਛੱਡ ਦੂੰਗਾ।
ਉਹ ਬਾਲਟੀ ਰੱਖ ਕੇ ਉੱਧਰ ਰੱਖ, ਮੈਂ ਉਹਨਾਂ ਨੂੰ ਪਾਵਾਂ ਪਾਣੀ।
ਆਹ ਦੋ ਕੁ ਬੂਟੇ ਰਹਿ ਗਏ, ਮੈਨੂੰ ਖੁਰਪਾ ਦੇ।
ਹੂੰ।
ਇੱਥੇ ਬੀਜ ਦੋ। ਕੱਲ ਨੂੰ ਆਹ ਚੱਕ ਕੇ ਨਾ
ਹਲ। ਹੂੰ।
ਅੰਦਰ ਧੂਣੀ ਤੇ ਪਾ ਦਾਂਗੇ। ਧੂਣੀ ਬਹੁਤ ਵਧੀਆ ਮੱਚਦੀ ਇਹਨਾਂ ਦੀ।
ਇਹ ਵੀ ਬਹੁਤ ਵਧੀਆ ਖਾਂਦੇ।
ਹੋਰ ਗਿੱਲਾ ਜਿਹਾ ਬਣ
ਇਹਨਾਂ ਨੂੰ ਆੜੀ ਨੂੰ ਪਾਣੀ ਪਾਲਾ।
ਆੜੀ ਨੂੰ ਤਾਂ ਪਈ ਜਾਂਦਾ।
ਸੁੱਕਿਆ ਪਿਆ ਐਨ।
ਮੋਟਰ ਚਲਾਵਾਂਗੇ ਫਿਰ ਪੈ ਜਾਣਾ।
ਉਹ ਭਰ ਕੇ ਲਿਆਉਣਾ ਪੈਣਾ ਮੰਮਾ।
ਇੱਕ ਬਾਲਟੀ ਹੋਰ ਭਰ ਲਿਆਉਂਦੀ ਆ ਮੈਂ।
ਲੈ ਭੱਜ ਹਾਂ, ਪਾ ਲਿਆ ਤੈਨੂੰ ਤਾਂ।
ਤੂੰ ਆਹ ਜਿਹੜੇ ਦੋ ਕੁ ਬੂਟੇ ਰਹਿ ਗਏ ਲਾ ਦਈਏ, ਫਿਰ ਆਹ ਪਾਲਕ ਜੀ ਤਾਂ ਕੱਲ ਨੂੰ ਹੁਣ ਚੱਕ ਦਾਂਗੇ।
ਪਾਣੀ ਪਾ ਦੇ ਇਹਨਾਂ ਨੂੰ, ਕਿਹੜਾ ਭੱਜ ਮੈਂ ਗਰਾਊਂਡ 'ਚ ਜਾਣਾ, ਫਟਾਫਟ ਕਰ।
ਹੁਣ ਰਾਤ ਨੂੰ ਗਰਾਊਂਡ 'ਚ ਕਿੰਨੇ ਬੂਟੇ ਰਹਿੰਦੇ ਆ?
ਤਾਂ ਹੀ ਤਾਂ ਹੈ ਨਹੀਂ, ਬਾਹਰ ਖੜਾਈ ਹੋਈ ਆ ਮੈਂ। ਬਾਹਰ ਜਾਣਾ ਮੈਂ। ਹੁਣ ਜਾਣਾ ਗਰਾਊਂਡ। ਹੁਣ ਤਾਂ ਖੇਲਣ ਦਾ ਨਜ਼ਾਰਾ ਆਉਣਾ ਖੇਲਣ।
ਨਜ਼ਾਰਾ ਹੀ ਉਹ ਰਾਤ ਨੂੰ ਠੰਡਾ ਮੌਸਮ ਜਿਹਾ ਹੋ ਜਾਂਦਾ ਤਾਂ ਵਧੀਆ ਲੱਗਦਾ ਹਨਾ।
ਹਾਂ, ਨਾਲੇ ਗਰਮੀ ਚੜ੍ਹਦੀ। ਮੈਂ ਸਾਰਾ ਪਾਣੀ ਮੁੱਕ, ਸਾਰਾ ਪਾਣੀ ਵੀ ਖਤਮ।
ਲਿਆ ਲਿਆ ਬੂਟੇ। ਪਾਣੀ ਮੈਂ ਹੋਰ ਲਿਆਉਣੀ।
ਕਿੱਧਰ?
ਆਹ ਉਹਦੇ ਪਏ ਤੇਰੇ ਪੈਰਾਂ ਤੇ। ਆਹ ਦੇ ਕਿੱਥੇ ਚੜ ਗਈ।
ਹਾਂ, ਕਿੱਥੇ ਪਿਆ?
ਅੱਜ ਤਾਂ ਪਿਆ।
ਓਏ ਕਿੰਨੀ ਲੁਕੋ ਕੇ ਰੱਖ।
ਇੱਕੋ ਪਰੇ ਪਿਆ ਦੇਖ ਤਾਂ।
ਆ ਪਿਆ। ਖੁੱਲਾ ਦੇ ਦੇ, ਕਿੱਥੇ ਫਿਰਦੀ ਆ? ਬੰਦ ਕਰ ਦੇ ਵੀਡੀਓ।
ਮੈਂ ਡੱਕੇ ਹੀ ਲਾਏ ਨੇ।
ਚੱਕੇ ਦੇਣ ਦੀ ਹੁਣ ਇਹ।
ਚੱਕ ਨਹੀਂ ਹੁੰਦੀ, ਜ਼ੋਰ ਬਹੁਤ ਲੱਗਦਾ। ਮੈਂ ਧੂਣੀ ਤੇ ਰੱਖ ਲਾਂਗੇ, ਆਹ ਤੇ ਖਾਈ ਜਾਂਦੇ ਨੇ ਹਲੇ।
ਆ
ਫਸੀ ਹੈ।
ਮਸਾਂ ਖਿੱਚੀ ਇੱਥੋਂ ਮੈਂ,
ਤੂੰ ਹੈ।
ਇਹਦਾ ਖਾਂਦੇ ਨੇ ਬਥੇਰੀ।
ਤਾਂ ਹੀ ਤਾਂ ਮੈਂ ਛੱਡ ਲਈ। ਮੈਂ ਕਿਹਾ ਚੱਲ ਹੁਣ ਧੂਣੀ ਤੇ ਰੱਖੀ ਜਾਵਾਂਗੇ ਨਾਲ ਦੀ ਨਾਲ।
ਆਈ। ਉਹ ਲੈ, ਉਹਦੇ ਕਿੱਥੇ ਫਿਰਦੀ?
ਗਿੱਲੀ ਗਿੱਲੀ ਗਿੱਲੀ।
ਕਹਿੰਦਾ ਬਸ ਕਰ, ਇੰਨਾ ਢਿੱਡ ਕੱਢ ਲਿਆ ਬਾਹਰੇ, ਬਸ ਕਰ।
ਆਹ ਤਾਂ ਬਾਹਲਾ ਹੀ ਰੱਜਿਆ ਪਿਆ।
ਇਹੀ ਬਾਲਾ ਖਾਂਦਾ ਬੱਕਰੀ ਦਾ ਇੰਨਾ।
ਖੁੱਲ੍ਹੇ ਹੀ ਪਾਲਣਾ ਇਹਨਾਂ ਨੇ, ਜਦੋਂ ਬੰਨਣਗੇ ਫਿਰ ਰੁਕ ਜਾਂਦੇ ਨੇ।
ਖੁੱਲੇ ਹੁਣ ਛੱਡਦੇ ਨਹੀਂ ਪਤਾ, ਮਿਰਚਾਂ ਖਾ ਕੇ ਲੈ।
ਖੁੱਲਾ। ਉਹ ਹਾਲੇ ਕਿੱਥੇ ਜਿਹੜੀ ਫਿਰਦੀ
ਨੰਗ ਨਹੀਂ ਹੁੰਦੇ।
ਹੈ?
ਆ ਬਾਲਟੀ ਮੈਂ ਉੱਥੇ ਲੈ ਚੱਲਦੀ।
ਉਧਰ ਲੈ ਤੂੰ, ਆ ਵੀ ਲੈ ਚੱਲੀ ਚੱਕ ਕੇ।
ਮੈਂ ਲੈ ਕੇ ਚੱਲਦੀ।
ਇਹਦਾ ਨਾਲ ਕੀ ਬਣਾ ਪਾਣੀ ਹੈ? ਇਹਦੇ ਨਾਲ ਕੀ ਬਣਾ ਪਾਣੀ?
ਇਹਨੂੰ ਪੈਣਾ ਭਿੰਡੀਆਂ ਨੂੰ ਪਾਣੀ ਆ ਜਾਂਦਾ ਵਧੀਆ
ਆਇਆ ਮੰਮੀ ਚੱਕ।
ਹੈ।
ਆਈ
ਮੈਂ ਚੱਕਦੀ।
ਕਰਤਾ ਕੰਮ।
ਮੈਂ ਮੇਰੇ ਕੱਪੜੇ ਭਿੱਜ ਗਏ ਹੁਣ ਤੈਂ ਪਿਓ ਲੈ ਚੱਲ।
ਇਹ ਪਾਣੀ ਇਹ ਥੱਲੇ ਵੜਨਾ ਰਾਤ ਨੂੰ।
ਇੱਧਰ ਨਾ।
ਲਓ ਜੱਸੂ, ਲਓ ਜੀ, ਜਸਕਰਨ ਪਾਉਂਦਾ ਹੁਣ ਬੇਲਾਂ ਨੂੰ ਪਾਣੀ, ਜਿਹੜੇ ਕੱਲ੍ਹ ਆਪਾਂ ਬੀਜ ਕੇ ਗਏ ਆ ਟਮਾਟਰ ਤੇ ਬਤਾਊਂ।
ਕੀ ਲੱਗਦਾ?
ਮੁਰਝਾ ਜੇ ਜਾਂਦੇ ਨੇ ਧੁੱਪਾਂ ਨਾਲ। ਸਾਰੇ ਨੂੰ ਇੱਕ ਵਾਢੇ ਤੋਂ ਪਾ ਪੁੱਤ।
ਪਾਣੀ ਬੜਾ ਪੀ।
ਪਾਣੀ ਤਾਂ ਪੀਣਾ ਹੀ ਆ, ਧੁੱਪਾਂ ਪਤਾ ਕਿੰਨੀ ਗਰਮੀ ਆ ਰਹੀ।
ਕਿਹੜੇ ਰਹਿ ਗਏ ਹੁਣ? ਚਾਰ।
ਹਾਂ, ਸਾਰੇ ਇਹ ਜੇ ਇੱਥੇ ਹੀ ਮੁਕਾਉਣੀ ਹੈ ਬਾਲਟੀ।
ਇਹਦਾ ਮੁੱਕ ਚੱਲੀ।
ਉਹ ਬੇਲਾਂ ਖਾਤਰ ਤਾਂ ਮੈਂ ਉਹ ਦੂਈ ਲੈ ਕੇ ਆਈ ਹੋਈ ਆ ਛੋਟੀ। ਲੈ ਆ ਗਏ ਫੇਰ ਇੱਥੇ।
ਇਹ ਇੱਥੇ ਛੱਡ ਦੇਣਾ ਹੀ।
ਉਹ ਚੁੰਨੂ ਮੁੰਨੂ ਬਸ ਕਰੋ ਹੁਣ, ਢਿੱਡ ਤਾਂ ਤੁਹਾਡਾ ਭਰਿਆ ਪਿਆ।
ਚੱਲ ਹੁਣ ਕਿਹਨੂੰ ਪਾਉਣਾ?
ਇੱਥੇ ਨਿਬੇੜ ਦੇ ਸਾਰੇ, ਪਾ ਦੇ ਇੱਥੇ ਬੂਟਿਆਂ ਨੂੰ। ਮਗਰਲਾ ਤੇਰਾ ਸੁੱਕ ਗਿਆ, ਮਗਰਲਾ ਪਾ ਦੇ ਸਾਰੇ। ਹਨੇਰਾ ਹੋ ਗਿਆ, ਲਾਈਟਾਂ ਲੱਗ ਗਈਆਂ, ਟੈਂਕੀ ਭਰ ਗਈ। ਮੋਬਾਈਲ 'ਚ ਚਾਨਣਾ ਲੱਗਦਾ, ਵੈਸੇ ਹਨੇਰਾ ਹੋਇਆ ਪਿਆ।
ਉਹ ਬੈਕ ਲਾਈਟ ਘਟਾ ਦੇ, ਦੇਖੀ ਨਹੀਂ ਲਾ।
ਚੱਲ ਐਂ ਕਰ, ਜਿਹੜੀ ਉਹ ਬਾਲਟੀ ਆ ਉਹ ਉਹਨਾਂ ਬੇਲਾਂ ਨੂੰ ਪਾ ਦੇ। ਕੱਲ੍ਹ ਨੂੰ ਦੇਵਾਂਗੇ ਜੀ ਭਿੰਡੀਆਂ ਨੂੰ ਪਾਣੀ।
ਦੇ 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 ਕਿਵੇਂ ਮਾਰ।
ਇਹਨਾਂ ਨੂੰ ਮਸਤੀ ਸੁੱਝ ਜਾਂਦੀ ਇੱਥੇ ਆ ਕੇ, ਪਾਥੀਆਂ ਵੀ ਚੱਕ ਕੇ ਅੰਦਰ ਲਾਉਣੀਆਂ ਨੇ। ਹੌਲੀ ਪੁੱਤ ਹੌਲੀ। ਇਹਨਾਂ ਤੇ ਮੈਂ ਸਵੇਰੇ ਪਾ ਗਈ ਸੀਗੀ ਸਵਾਹ। ਸਵਾਹ ਪਾਉਣ ਨਾਲ ਪੱਤਿਆਂ ਦਾ ਬਹੁਤ ਫਰਕ ਪੈ ਜਾਂਦਾ। ਦੇਖੋ ਕਿੰਨੇ ਸੋਹਣੇ ਪੱਤੇ ਹੋ ਗਏ। ਭਿੰਡੀਆਂ ਨੇ ਖਾਧੇ ਪਏ ਤੇ ਇਹ ਬੇਲਾਂ ਪੱਟ ਕੇ ਲਾਉਂਦੇ ਆ, ਸੰਘਣੀਆਂ ਨੇ, ਸਿੱਧੀਆਂ ਕਰਦੇ ਇਹਨਾਂ ਨੂੰ।
ਚੱਲ ਚੱਲ ਇੱਥੇ ਆ ਲੈ। ਮੈਂ ਵੀ ਚੱਲਿਆ।
ਬੇਲਾਂ ਆਪਣੇ ਸਾਰੇ ਬੂਟੇ ਲੱਗ ਗਏ,
ਉਹਨਾਂ ਨੂੰ ਮਸਤੀ ਚੜੀ ਆ।
ਪਾਣੀ ਵੀ ਪਾਤਾ।
ਆਹ ਦੇਖ ਕਿਵੇਂ ਪਾਥੀਆਂ ਫਿਰ ਰਹੇ ਆ। ਦੇਖੀ ਦੇਖੀ, ਮਸਤੀ ਮਸਤੀ ਹੋ ਰਿਹਾ
ਹਾਂ, ਪਾਣੀ ਵੀ ਪਾਤਾ ਤੇ ਮੌਸਮ ਬਹੁਤ ਸੋਹਣਾ ਹੋਇਆ ਹੈ ਠੰਡਾ।
ਮਸਤੀ।
ਜਸਕਰਨ ਚਾਵਲ ਲੱਗਿਆ ਹੋਇਆ ਆਪਦੇ ਚੁੰਨੂ ਮੁੰਨੂ ਉਹਨਾਂ ਨਾਲ।
ਅਰੇ
ਹਾਂਜੀ, ਵੀਡੀਓ ਦਾ ਕਰਦੇ ਹਾਂ ਇੱਥੇ ਹੀ ਐਂਡ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜੇ ਕੋਈ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਕਰਿਓ ਕਿ ਵੀਡੀਓ ਕਿਹੋ ਜਿਹੀ ਲੱਗੀ ਤੁਹਾਨੂੰ।
ਮੋਟਾ ਹੋ ਗਿਆ, ਖਾ ਖਾ ਕੇ ਮੋਟਾ ਹੋ ਗਿਆ।
ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ।
ਵਜਨ ਕਿੰਨਾ ਹੋ ਗਿਆ?